ਇਕੱਠੇ ਹੋ ਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਬੁੱਢੇ ਨਾਲੇ ਦਾ ਸਾਨੂੰ ਵੀਹ ਸਾਲ ਹੋ ਗਏ ਦੇਖਦੇ ਹਾਂ, ਬੁੱਢੇ ਨਾਲੇ ਦਾ ਹਰ ਰੋਜ਼ ਕੋਈ ਨਾ ਕੋਈ ਨਵੀਂ ਖਬਰ ਹੁੰਦੀ ਹੈ। ਇਹਦੀ ਪ੍ਰੋਪਰ ਸਟੱਡੀ ਕਰਕੇ ਜਿਹੜਾ ਪਿੱਛੇ ਇਹਨਾਂ ਨੇ ਛੇ ਸੌ ਪੰਜਾਹ ਕਰੋੜ ਰੁਪਏ ਦਾ ਇੱਕ ਡੀ ਪੀ ਆਰ ਬਣਾਈ ਸੀ, ਕਿਉਂਕਿ ਕੁਝ ਇੰਡਸਟਰੀ ਜਿਹੜੀ ਹੈ ਇਲੈਕਟ੍ਰੋਪਲੇਟਿੰਗ ਅੰਦਰ ਨਹੀਂ ਕਰਦੀ, ਬਾਹਰੋਂ ਕਰਾਉਂਦੀ ਹੈ। ਕੋਈ ਪੰਜਾਬੀਆਂ ਨੂੰ ਗੈਂਗਸਟਰ ਕਹਿੰਦਾ। ਇਹ ਹੁਣ ਜਿਹੜਾ ਇਹ ਨਵਾਂ ਕਲੰਕ ਪੰਜਾਬ ਤੇ ਲੱਗਣ ਜਾ ਰਿਹਾ, ਇਹ ਤੋਂ ਪੰਜਾਬ ਨੂੰ ਬਚਾਉਣਾ ਚਾਹੀਦਾ।
ਪਿੱਛੇ ਜੇ ਸਰ ਜਿਹੜਾ ਇੱਕ ਸੀਵਰੇਜ ਦੇ ਵਿੱਚ ਕਹਿੰਦੇ ਸੀ ਕੈਮੀਕਲ ਜਿਹੜਾ ਮਿਲ ਕੇ ਗੈਸ ਦੇ ਨਾਲ ਆਪਣੇ ਮੌਤਾਂ ਵੀ ਹੋਈਆਂ ਸੀਗੀਆਂ ਸ਼ੇਰਪੁਰ, ਉਹ ਉਹ ਉਹੀ।
ਉਹ ਉਹ ਦੇਖੋ, ਅੱਜ ਤੱਕ ਸਾਬਤ ਨਹੀਂ ਹੋ ਸਕਿਆ।
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇੱਕ ਬੁੱਢਾ ਨਾਲੇ ਦਾ ਇਸ਼ੂ ਲੈ ਕੇ ਸਾਰਾ ਕੰਮ, ਸਾਰਾ ਸੁਆਹ ਜਿਹੜੀ ਹੈ ਨਾ, ਉਹ ਇੰਡਸਟਰੀ ਤੇ ਪਾਈ ਜਾ। ਮੈਂ ਤਾਂ ਟੈਰਰਿਜ਼ਮ ਦੀ ਗੱਲ ਕਰਦਾ, ਸਰਕਾਰ ਦੀ ਨੀਅਤ ਹੋਈ, ਕਿੰਨੀ ਸ਼ਾਂਤੀ ਆ ਗਈ। ਕੀ ਹਾਲਾਤ ਸੀ ਪੰਜਾਬ ਦੇ ਸੀਗੇ ਰਹਿਣੇ। ਸਾਫ ਸੁਥਰਾ ਕਪੜਾ ਲਿਆਂਦਾ, ਮੈਂ ਕਮੀਜ਼ ਬਣਾਤੀ, ਕਮੀਜ਼ ਨੂੰ ਧੋ ਕੇ ਪੈਕ ਕਰਕੇ ਕਰਨਾ। ਜੇ ਮੈਂ ਕਮੀਜ਼ ਨੂੰ ਧੋ ਕੇ ਪੈਕ ਕਰਨਾ ਤਾਂ ਮੇਰਾ ਕੈਮੀਕਲ ਹੈ, ਮੇਰਾ ਤਾਂ ਇੰਡਸਟਰੀ ਪੋਲਿਊਟ ਕਰ ਰਿਹਾ।
ਸਤਿ ਸ੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਇਸ ਟਾਈਮ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਲੁਧਿਆਣਾ ਦੀ ਹੈ, ਜਿੱਥੇ ਲੁਧਿਆਣਾ ਦੇ ਇੰਡਸਟਰੀਅਲਿਸਟ ਜਿਹੜੇ ਹੈਗੇ ਨੇ, ਉਦਯੋਗਪਤੀ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਔਰ ਜਿਹੜਾ ਇਸ ਪ੍ਰੈਸ ਕਾਨਫਰੰਸ ਦਾ ਮੁੱਦਾ ਹੈ ਉਹ ਇਹ ਹੈ ਕਿ ਜਿਹੜਾ ਬੁੱਢਾ ਨਾਲਾ ਸਰਕਾਰ ਵੱਲੋਂ ਕਿਹਾ ਗਿਆ ਕਿ ਇੰਡਸਟਰੀ ਨੂੰ ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਇੰਡਸਟਰੀ ਤੋਂ ਆ ਰਿਹਾ ਹੈਗਾ, ਜਿਸ ਦੇ ਨਾਲ ਵਾਤਾਵਰਨ ਔਰ ਜਿਹੜਾ ਪਾਣੀ ਹੈ ਦੋਵੇਂ ਦੂਸ਼ਿਤ ਹੋ ਰਹੇ ਨੇ ਤੇ ਉਹ ਪਾਣੀ ਨੂੰ ਜਿਹੜਾ ਬੰਦ ਕੀਤਾ ਜਾਵੇ, ਤਾਂ ਉਸ ਨੂੰ ਲੈ ਕੇ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸੋ ਜਿਹੜੇ ਇੱਥੇ ਉਦਯੋਗਪਤੀ ਪਹੁੰਚੇ ਨੇ, ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਪ੍ਰਧਾਨ ਸੀ ਆਈ ਸੀ ਸੀ ਯੂ ਦੇ ਜਿਹੜੇ ਹੈਗੇ ਨੇ ਉਪਕਾਰ ਸਿੰਘ ਹੁੱਜਾ ਜੀ ਸਾਡੇ ਨਾਲ ਨੇ। ਅੱਜ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਡਾਈਂਗ ਓਨਰਾਂ ਵੱਲੋਂ, ਤਾਂ ਸਾਰੀ ਗੱਲਬਾਤ ਕਰਦੇ ਆ। ਸਰ, ਸਵਾਗਤ ਹੈ Ludhiana Live ਤੇ।
ਇਹ ਡਾਈਂਗ ਉਹਨਾਂ ਵੱਲੋਂ ਨਹੀਂ ਕੀਤੀ ਗਈ, ਇਹ ਸਮੁੱਚੀ ਇੰਡਸਟਰੀ ਵੱਲੋਂ ਕੀਤੀ ਗਈ ਹੈ।
ਓਕੇ ਜੀ।
ਔਰ ਇਹਦੇ 'ਚ ਇਲੈਕਟ੍ਰੋਪਲੇਟਿੰਗ ਇੰਡਸਟਰੀ, ਇਹਦੇ 'ਚ ਜਿਹੜੀ ਸਾਡੀ ਸਟੀਲ ਇੰਡਸਟਰੀ ਹੈ ਔਰ ਇਹਦੇ 'ਚ ਜਿੰਨੀ ਵੀ ਇੰਡਸਟਰੀ ਹੈ ਉਹਦੇ ਨੁਮਾਇੰਦੇ ਇੱਥੇ ਹਾਜ਼ਰ ਹੋਏ ਸੀ। ਔਰ ਉਹਨਾਂ ਨੇ ਸਰਕਾਰ ਨੂੰ ਇਹ ਬੇਨਤੀ ਕੀਤੀ ਹੈ ਬਈ ਜਿਹੜੀ ਇਲੈਕਟ੍ਰੋਪਲੇਟਿੰਗ ਦਾ ਜਿਹੜਾ ਸਾਡਾ ਟਰੀਟਮੈਂਟ ਪਲਾਂਟ ਬਣਿਆ ਹੋਇਆ ਇੰਡਸਟਰੀ ਦੇ ਸਹਿਯੋਗ ਨਾਲ, ਉਹਨੂੰ ਪਿੱਛੇ ਕੁਝ ਇੱਦਾਂ ਦੀਆਂ ਖਬਰਾਂ ਆਈਆਂ ਵੀ ਉਹਨੂੰ ਬੰਦ ਕੀਤਾ ਜਾਏਗਾ। ਸੋ ਅਸੀਂ ਇੰਡਸਟਰੀ ਵੱਲੋਂ ਇਕੱਠੇ ਹੋ ਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਬੁੱਢੇ ਨਾਲੇ ਦਾ ਸਾਨੂੰ ਵੀਹ ਸਾਲ ਹੋ ਗਏ ਦੇਖਦੇ ਹਾਂ, ਬੁੱਢੇ ਨਾਲੇ ਦਾ ਹਰ ਰੋਜ਼ ਕੋਈ ਨਾ ਕੋਈ ਨਵੀਂ ਖਬਰ ਹੁੰਦੀ ਹੈ ਔਰ ਇਹ ਸ਼ਹਿਰ ਦੇ ਨਾਮ ਤੇ ਕਲੰਕ ਹੈ ਔਰ ਇਹਦੇ ਲਈ ਇੰਡਸਟਰੀ ਨੂੰ ਕਲਪ੍ਰਿਟ ਕਿਹਾ ਜਾਂਦਾ ਹੈ, ਜਦ ਕਿ ਜਿਹੜੇ ਦੂਜੇ ਸਟੇਕ ਹੋਲਡਰ ਹੈ ਉਹਦੇ 'ਚ ਕਾਰਪੋਰੇਸ਼ਨ ਦਾ ਬਹੁਤ ਪਾਣੀ ਜਾਂਦਾ, ਉਹਦੇ 'ਚ ਜਿਹੜੀ ਡੈਰੀਆਂ ਦਾ ਜਿਹੜਾ ਗੋਬਰ ਹੈ, ਕਾਓ ਡੰਗ ਹੈ, ਬਹੁਤ ਜ਼ਿਆਦਾ ਜਾਂਦਾ। ਸੋ ਸਾਰੇ ਫੈਕਸ਼ਨਸ ਨੂੰ ਦੇਖਦੇ ਹੋਏ ਇਹਨੂੰ ਕੰਟਰੋਲ ਕੀਤਾ ਜਾਵੇ ਔਰ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਇੰਡਸਟਰੀ ਤੇ ਨਾ ਪਾਈ ਜਾਵੇ।
ਸਰ, ਇਹਦਾ ਹੱਲ ਕੀ ਹੈਗਾ? ਤੁਸੀਂ ਹੱਲ ਕੀ ਸਮਝ?
ਇਹਦਾ ਹੱਲ ਅਸੀਂ ਇਹ ਦੱਸਿਆ ਵੀ ਸਰਕਾਰ ਨੂੰ ਇਹਦੀ ਪ੍ਰੋਪਰ ਸਟੱਡੀ ਕਰਕੇ, ਜਿਹੜਾ ਪਿੱਛੇ ਇਹਨਾਂ ਨੇ ਛੇ ਸੌ ਪੰਜਾਹ ਕਰੋੜ ਰੁਪਈਏ ਦਾ ਇੱਕ ਡੀ ਪੀ ਆਰ ਬਣਾਈ ਸੀ, ਉਹਦੇ ਪਾਣੀ ਪੂਰਾ ਨਹੀਂ ਲਿਆ ਗਿਆ ਔਰ ਇਹਨੂੰ ਮੈਕਸੀਮਮ ਲੈਵਲ ਤੇ ਲੈ ਕੇ ਇਹ ਔਰ ਜਿਹੜੇ ਤਿੰਨ ਪਲਾਂਟ ਹੈ ਉਹ ਬੰਦ ਪਏ ਹੈ, ਉਹਨਾਂ ਨੂੰ ਦੁਬਾਰਾ ਚਲਾਇਆ ਜਾਵੇ, ਜਿਹੜੇ ਤਿੰਨ ਐਸ ਟੀ ਪੀ ਲਗਾਏ ਗਏ ਹੈ, ਔਰ ਇੰਡਸਟਰੀ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਅਗਰ ਇਹ ਬੰਦ ਹੋ ਜਾਂਦਾ ਤਾਂ ਕੀ ਨੁਕਸਾਨ ਹੈ ਸਰ, ਔਰ ਕਿੰਨੀ ਇੰਡਸਟਰੀ ਜਿਹੜੀ ਹੈ?
ਇਹਦੇ 'ਚ ਦੇਖੋ, ਪੰਜਾਬ ਦੀ ਸਾਰੀ ਇੰਡਸਟਰੀ ਬੰਦ ਹੋ ਜਾਏਗੀ, ਕਿਉਂਕਿ ਕੁਝ ਇੰਡਸਟਰੀ ਜਿਹੜੀ ਹੈ ਇਲੈਕਟ੍ਰੋਪਲੇਟਿੰਗ ਅੰਦਰ ਨਹੀਂ ਕਰਦੀ, ਬਾਹਰੋਂ ਕਰਾਉਂਦੀ ਹੈ, ਔਰ ਇੱਥੇ ਦੇ ਸਾਰੇ ਯੂਨਿਟ ਬੰਦ ਹੋ ਜਾਣਗੇ। ਔਰ ਜਿਹੜਾ ਰੈਵਨਿਊ ਕਲੈਕਸ਼ਨ ਹੈ ਉਹ ਇਕੱਤੀ ਪਰਸੈਂਟ ਲੁਧਿਆਣੇ ਤੋਂ ਹੈ, ਔਰ ਪੰਜਾਬ ਦਾ ਨਾਮ ਪਹਿਲਾਂ ਹੀ ਬੜਾ ਬਦਨਾਮ ਕੀਤਾ ਜਾ ਰਿਹਾ ਬਾਹਰ। ਜਦੋਂ ਅਸੀਂ ਬਾਹਰ ਜਾਈਦਾ, ਪੁੱਛਦੇ ਵੀ ਐਕਚੁਅਲ 'ਚ ਕੀ ਹਾਲ ਹੈ।
ਇਲੈਕਟ੍ਰੋਪਲੇਟਿੰਗ ਸਰ ਉਹੀ
ਪੰਜਾਬ ਨੂੰ ਪਹਿਲਾਂ ਨਸ਼ੇੜੀ ਕਿਹਾ ਜਾਂਦਾ ਹੈ ਪੰਜਾਬੀਆਂ ਨੂੰ, ਕੋਈ ਪੰਜਾਬੀਆਂ ਨੂੰ ਗੈਂਗਸਟਰ ਕਹਿੰਦਾ। ਇਹ ਹੁਣ ਜਿਹੜਾ ਇਹ ਨਵਾਂ ਕਲੰਕ ਪੰਜਾਬ ਤੇ ਲੱਗਣ ਜਾ ਰਿਹਾ, ਇਹ ਤੋਂ ਪੰਜਾਬ ਨੂੰ ਬਚਾਉਣਾ ਚਾਹੀਦਾ।
ਪਿੱਛੇ ਜੇ ਸਰ ਜਿਹੜਾ ਇੱਕ ਸੀਵਰੇਜ ਦੇ ਵਿੱਚ ਕਹਿੰਦੇ ਸੀ ਕੈਮੀਕਲ ਜਿਹੜਾ ਮਿਲ ਕੇ ਗੈਸ ਦੇ ਨਾਲ ਆਪਣੇ ਮੌਤਾਂ ਵੀ ਹੋਈਆਂ ਸੀਗੀਆਂ ਸ਼ੇਰਪੁਰ, ਉਹ ਉਹ ਉਹੀ
ਉਹ ਉਹ ਦੇਖੋ, ਅੱਜ ਤੱਕ ਸਾਬਤ ਨਹੀਂ ਹੋ ਸਕਿਆ ਵੀ ਉਹ ਮੌਤਾਂ ਕਿਉਂ ਹੋਈਆਂ, ਉਹਦਾ ਕਾਰਨ ਹੀ ਨਹੀਂ ਲੱਭ ਸਕਿਆ। ਔਰ ਆਂਦੇ ਪੈਂਦੇ ਸੱਟੇ ਉੱਤੇ ਦੀ ਪੱਚੀ ਇੰਡਸਟਰੀ ਬੰਦ ਕਰਤੀ, ਦੋ ਸਾਲ ਹੋ ਗਏ, ਅੱਜ ਤੱਕ ਉਹਦਾ ਰਿਜ਼ਲਟ ਹੀ ਨਹੀਂ ਆ ਸਕਿਆ।
ਇੱਕ ਕਮੇਟੀ ਵੀ ਜਿਹੜੀ ਬਣਾਈ ਗਈ ਸੀ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਉਪਕਾਰ ਸਿੰਘ ਅਹੂਜਾ, ਜਿਹੜੇ ਪ੍ਰੈਜ਼ੀਡੈਂਟ ਨੇ ਸੀ ਆਈ ਸੀ ਸੀ ਯੂ ਦੇ। ਸਰ ਨਮਸਕਾਰ ਜੀ, ਦੋ ਸ਼ਬਦ ਸਰ, ਸਿਰਫ ਦੋ ਸ਼ਬਦ। ਤਾਂ ਸਰ ਸਵਾਗਤ ਹੈ ਤੁਹਾਡਾ Ludhiana Live ਤੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹਦੇ ਬਾਰੇ ਸਰ ਜਾਣਕਾਰੀ ਚਾਹੁੰਦੇ
ਮੈਂ ਰਜਨੀਸ਼ Ahuja, President Apex Chamber of Commerce and Industry.
ਜੀ। ਅਹੂਜਾ ਸਾਹਿਬ।
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇੱਕ ਬੁੱਢਾ ਨਾਲੇ ਦਾ ਇਸ਼ੂ ਲੈ ਕੇ ਸਾਰਾ ਕੰਮ, ਸਾਰਾ ਸੁਆਹ ਜਿਹੜੀ ਹੈ ਨਾ, ਉਹ ਇੰਡਸਟਰੀ 'ਤੇ ਪਾਈ ਜਾ ਰਹੀ ਹੈ।
ਅੱਛਾ ਜੀ,
ਕਿਉਂ ਪਾਈ ਜਾ ਰਹੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪੋਲੂਸ਼ਨ ਕੰਟਰੋਲ ਬੋਰਡ, ਸਰਕਾਰ ਡਾਟਾ ਡਿਕਲੇਅਰ ਕਰੇ ਕਿ ਕਿੰਨੇ ਪਰਸੈਂਟ ਇੰਡਸਟਰੀ, ਕਿੰਨੇ ਪਰਸੈਂਟ ਪੋਲੂਸ਼ਨ ਜਿਹੜੀ ਇੰਡਸਟਰੀ ਵੱਲੋਂ ਹੈ ਜਾਂ ਬਾਕੀ ਵੱਲੋਂ ਹੈ। ਉਹ ਡਿਕਲੇਅਰ ਕਰਕੇ ਫੇਰ ਗੱਲ ਇੰਡਸਟਰੀ ਨਾਲ ਬੁਲਾਉਣ, ਸਾਰਾ ਸਟੇਕ ਵੱਲੋਂ ਪਤਾ ਲੱਗੇ ਸਾਡਾ ਅਸੀਂ ਕਰਦੇ ਕਿੰਨੇ ਕੁ ਆ, ਫਿਰ ਅਸੀਂ ਡਾਟਾ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਜਿਹੜੀ ਇੰਡਸਟਰੀ ਹੈ ਸਰ, ਉਹਦਾ ਪਾਣੀ ਕਿੱਥੇ ਨਿਕਾਸ ਹੁੰਦਾ, ਉਹਦੇ ਉਹਦਾ ਪਾਣੀ ਕਿੱਥੇ ਜਾਂਦਾ ਜੀ?
ਦੇਖੋ, ਇੰਡਸਟਰੀ ਦੇ ਬਹੁਤ ਸਾਰੇ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ, ਤੁਹਾਨੂੰ ਵੀ ਪਤਾ, ਡਾਈਂਗ ਵਾਲਿਆਂ ਨੇ ਲਾਏ ਹੋਏ ਨੇ, ਇਲੈਕਟ੍ਰੋਪਲੇਟਿੰਗ ਦੇ ਲੱਗੇ। ਮੈਂ ਇਹ ਗੱਲ ਪੁੱਛਦਾ, ਜਿੰਨਾ ਵੀ ਹੈਗਾ ਨੱਬੇ ਪਰਸੈਂਟ ਇੰਡਸਟਰੀ ਦਾ ਜਿਹੜਾ ਟ੍ਰੀਟਮੈਂਟ ਪਾਣੀ ਟ੍ਰੀਟਮੈਂਟ ਹੋ ਕੇ ਜਾਂਦਾ, ਜਦੋਂ ਨੱਬੇ ਪਰਸੈਂਟ ਸਾਡਾ ਟ੍ਰੀਟਮੈਂਟ ਹੋ ਕੇ ਜਾਂਦਾ ਹੈਗਾ, ਦਸ ਪਰਸੈਂਟ ਮੈਂ ਕਲੀਅਰ ਹੀ ਲਫ਼ਜ਼ ਕਹਿਣਾ, ਬਹੁਤ ਛੋਟੀ ਇੰਡਸਟਰੀ, ਜਿਹੜੇ ਛੋਟੇ ਜਿਨ੍ਹਾਂ ਨੇ ਸਵੇਰ ਤੋਂ ਸ਼ਾਮ ਤੱਕ ਆਵਦੀ ਰੋਟੀ ਪਾਣੀ ਚਲਾਉਣੀ ਹੈ, ਉਹ ਜੋ ਟ੍ਰੀਟਮੈਂਟ ਪਲਾਂਟ ਨਹੀਂ ਲਗਾ ਸਕਦੇ।
ਇੱਥੇ ਕਰਪਸ਼ਨ ਵੀ ਇੱਥੇ ਪੈਦਾ ਹੁੰਦੀ ਹੈ, ਜਿਹੜੇ ਵਿਭਾਗ ਦੇ ਵਪਾਰੀ ਆਉਂਦੇ, ਇੰਡਸਟਰੀ ਲਗਾਈ ਜਾਂਦੀ ਹੈ, ਉਹਨਾਂ ਨੇ ਨਿਕਾਸ ਜਿਹੜਾ ਰੱਖਿਆ ਸਹੀ ਤਰੀਕੇ ਨਾਲ ਰੱਖਿਆ ਪਾਣੀ ਦਾ ਕਿ ਨਹੀਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਿਸ਼ਵਤ ਦੇ ਕੇ ਜਿਹੜਾ ਕੰਮ ਚੱਲਦਾ ਇੰਡਸਟਰੀ ਦਾ। ਤਾਂ
ਦੇਖੋ, ਕਰਪਸ਼ਨ ਦੇ ਗੱਲ ਕਰਨੀ ਇੱਕ ਇੱਕ ਆਵਦੇ ਆਪ ਨੂੰ ਐਵੇਂ ਫਾਲਤੂ ਗੱਲ ਕਰਨ ਵਾਲੀ ਗੱਲ ਹੈ। ਕਰਪਸ਼ਨ ਸਾਰੀ ਦੁਨੀਆ 'ਚ ਸਾਰੇ ਕਰਦੇ ਪਏ ਨੇ। ਕਰਪਸ਼ਨ ਨੂੰ ਆਪਾਂ ਲਵਾਂਗੇ, ਆਪਾਂ ਮੁੱਦੇ ਤੋਂ ਹਟ ਜਾਵਾਂਗੇ।
ਕਰਪਸ਼ਨ ਨਾਲ ਅਫਸਰਾਂ ਨਾਲ ਜੇ ਕਰਪਸ਼ਨ, ਉਹ ਇੱਕ ਇੱਕ ਕੋਈ ਕਹੇਗਾ ਮੈਂ ਉਹ ਦਿੰਦਾ ਤਾਂ ਮੈਂ ਲੈਣਾ, ਉਹ ਕਹੇਗਾ ਲੈਂਦਾ ਤਾਂ ਦੇਣਾ।
ਤੁਸੀਂ ਇਹਦਾ ਤੁਸੀਂ ਇਹਦਾ ਜਿਹੜਾ ਹੱਲ ਸਮਝਦੇ ਹੋ,
ਆਪਾਂ ਉਸ ਪਾਸੇ ਨਹੀਂ ਜਾਣਾ ਚਾਹੁੰਦੇ। ਕਰਪਸ਼ਨ ਨੂੰ, ਕਰਪਸ਼ਨ ਦੇ ਲੈਵਲ ਆਪਾਂ ਨੂੰ ਸਬਜੈਕਟ ਨੂੰ ਟੱਚ ਨਹੀਂ ਕਰਨਾ ਚਾਹੀਦਾ।
ਤੁਸੀਂ ਇਹਦਾ ਜਿਹੜਾ ਹੱਲ ਸਮਝਦੇ ਹੋ, ਇਹ ਕਹਿੰਦੇ ਹੋ ਕਿ ਸਰਕਾਰ ਨੂੰ ਮੁਲਾਂਕਣ ਕਰਨਾ ਚਾਹੀਦਾ ਕਿ ਪਾਣੀ ਕਿੰਨਾ ਕਿੰਨਾ ਕਿਹਦਾ ਜਾ ਰਿਹਾ?
ਮੈਂ ਤਾਂ ਇੱਕ ਗੱਲ ਕਹਿਣਾ, ਸਰਕਾਰ ਨੀਅਤ ਸਾਫ਼ ਕਰ ਲਵੇ, ਇੱਕ ਸਾਲ ਦੇ ਵਿੱਚ ਟ੍ਰੀਟਮੈਂਟ ਪਲਾਂਟ ਬੁੱਢਾ ਨਾਲਾ ਸਾਰਾ ਸਾਫ਼ ਹੋ ਸਕਦਾ। ਮੈਂ ਤਾਂ ਟੈਰਰਿਜ਼ਮ ਦੀ ਗੱਲ ਕਰਦਾ, ਸਰਕਾਰ ਦੀ ਨੀਅਤ ਹੋਈ, ਕਿੰਨੀ ਸ਼ਾਂਤੀ ਆ ਗਈ। ਕੀ ਹਾਲਾਤ ਸੀ ਪੰਜਾਬ ਦੇ ਸੀਗੇ ਰਹੇ ਨੇ।
ਕੋਈ ਸਰਕਾਰ ਵੱਲੋਂ ਅਲਟੀਮੇਟਮ ਵੀ ਦਿੱਤਾ ਗਿਆ ਇੰਡਸਟਰੀ ਨੂੰ ਕਿ ਇੰਨੀ ਦੇਰ ਤੱਕ ਜਿਹੜਾ
ਉਹ ਇੰਟਰ ਦੇ ਦੇਗੀ, ਇੰਟਰ ਅਲਟੀਮੇਟਮ ਦੇ ਦੇਗੀ ਤਾਂ ਤਾਂ ਕੀ ਕਰਾਂਗੇ? ਅਸੀਂ ਧਰਨਾ ਨਹੀਂ ਲਾ ਸਕਦੇ, ਅਸੀਂ ਕੋਈ ਇਸ ਤਰ੍ਹਾਂ ਦਾ ਕੁਝ ਕਰ ਨਹੀਂ ਸਕਦੇ ਸਰਕਾਰ ਦੇ ਅਗੇਂਸਟ। ਅਸੀਂ ਇਕੱਠੇ ਹੋਏ, ਅਸੀਂ ਆਪਦੀ ਰੋਜੀ ਰੋਟੀ ਬਣਾਉਣੀ ਹੈ। ਮੈਂ ਤਾਂ ਮਿਸਾਲ ਦਿੱਤੀ ਹੈ, ਜਿੱਥੇ ਗਿਆ ਬਾਣੀਆ ਉੱਥੇ ਗਿਆ ਵਪਾਰ। ਜਿੱਥੇ ਸਾਨੂੰ ਸਰਕਾਰ ਇੱਥੋਂ ਕਹੇਗੀ ਬੰਦ ਕਰ ਦਿਆਂ, ਕਿਤੇ ਹੋਰ ਚੱਲਾਂਗੇ ਜਿੱਥੇ ਸਾਡੀ ਦੁਕਾਨਦਾਰੀ ਚੱਲੇਗੀ।
ਸਰਕਾਰ ਨੇ ਕੋਈ ਜਗ੍ਹਾ ਵਾਸਤੇ ਗੱਲ ਕੀਤੀ ਹੈ ਕਿ ਇੰਡਸਟਰੀ ਨੂੰ ਇੱਥੋਂ ਦੀ ਉੱਥੇ ਸ਼ਿਫਟ ਕਰ ਦਿੱਤਾ ਜਾਵੇ ਤਾਂ ਜੋ ਪਾਣੀ ਵਾਲਾ ਵੀ ਕੰਮ ਹੋ ਜਾਏ ਔਰ ਇੰਡਸਟਰੀ ਵੀ ਚੱਲਦੀ ਰਹੇ?
ਕਦੇ ਗੱਲ ਨਹੀਂ ਕੀਤੀ। ਮੈਂ ਤੁਹਾਨੂੰ ਮਿਸਾਲ ਦੇਣਾ, ਉੱਨੀ ਸੌ ਚੁਰਾਨਵੇਂ ਦੇ ਵਿੱਚ ਸਰਕਾਰ ਨੇ ਫੇਜ਼ ਅੱਠ ਫੋਕਲ ਪੁਆਇੰਟ ਬਣਾਇਆ ਸੀ।
ਅੱਛਾ ਜੀ,
ਉਹ ਫੇਜ਼ ਅੱਠ ਫੋਕਲ ਪੁਆਇੰਟ ਸੀਗਾ ਸਾਰਾ ਸਾਰਾ ਪੋਲੂਟਡ ਇੰਡਸਟਰੀ ਵਾਸਤੇ ਸੀਗਾ। ਉਹ ਸਾਰੇ ਪੋਲੂਸ਼ਨ ਵਾਸਤੇ ਉਹਨਾਂ ਦੀ ਨੀਅਤ ਹੀ ਨਹੀਂ ਸੀ। ਉਹ 'ਤੇ ਦਸ ਪਰਸੈਂਟ ਇੰਡਸਟਰੀ ਵੀ ਨਹੀਂ ਗਈ। ਮੈਂ ਸ਼ਾਇਦ ਅੱਜ ਕਹਾਂਗਾ ਤਾਂ ਦੋ ਪਰਸੈਂਟ ਇੰਡਸਟਰੀ ਹੋਏਗੀ ਜਿਹੜੀ ਪੋਲੂਟਡ ਗਈ ਹੈ, ਬਾਕੀ ਦੀ ਸਾਰੀ ਸਾਰੀ ਜਨਰਲ ਨੂੰ ਦੇਤੀ। ਸਰਕਾਰ ਦੀ ਨੀਅਤ ਨਹੀਂ। ਗੱਲ ਤਾਂ ਹਮੇਸ਼ਾ ਸਮਝੋ, ਜੇ ਫੇਜ਼ ਅੱਠ ਅੱਜ ਵੀ ਸਰਕਾਰ, ਜਿਹੜੇ ਤੁਸੀਂ ਸਵਾਲ ਕੀਤਾ, ਅੱਜ ਵੀ ਅਗਰ ਸਰਕਾਰ ਚਾਹਵੇ ਇੱਕ ਏਰੀਆ ਡਿਵੈਲਪ ਕਰ ਦੇਵੇ, ਆ ਤਿੰਨ ਸੌ ਏਕੜ ਲਿਆ ਤਾਂ ਆਂਸੂ ਉੱਥੇ ਕਿਉਂ ਨਹੀਂ ਲੈ ਜਾਂਦੇ? ਉੱਥੇ ਸੌ ਏਕੜ ਜਗ੍ਹਾ ਦੇ ਦੇਣ।
ਅੱਜ ਕਿਹੜੇ ਕਿਹੜੇ ਕਿੱਤੇ ਨਾਲ ਜੁੜੇ ਜਿਹੜੇ ਲੋਕ ਇੱਥੇ ਪਹੁੰਚੇ ਸੀ?
ਅੱਜ ਹਰ ਤਰ੍ਹਾਂ ਦੀ ਟ੍ਰੇਡ ਦੇ ਐਸੋਸੀਏਸ਼ਨ ਦੇ ਸਾਰਿਆਂ ਦੇ ਪ੍ਰੈਜ਼ੀਡੈਂਟ, ਸੈਕਟਰੀ ਸਾਰੇ ਆਏ ਸੀ। ਸਾਰਿਆਂ ਨੇ ਮਿਲ ਕੇ ਹੀ ਗੱਲ ਕੀਤੀ। ਸਾਰੇ ਇੱਕੋ ਹੀ ਗੱਲ ਕਹਿੰਦੇ ਨੇ, ਸਰਕਾਰ ਚਾਹਵੇ ਤਾਂ ਹੱਲ ਹੋ ਜਾਏਗਾ। ਜੇ ਸਰਕਾਰ ਚਾਹਵੇ ਨਹੀਂ ਕਰ ਸਕਦੀ, ਕਹਿ ਦੇਵੇ, ਹੱਥ ਖੜੇ ਕਰ ਦੇਵੇ। ਉਹ ਜਿੰਨਾ ਪੈਸਾ ਲਾ ਰਹੇ ਨੇ ਇੰਡਸਟਰੀ ਨੂੰ ਦੇ ਦੇਣ, ਇੱਕ ਬਾਡੀ ਬਣਾ ਲੈਣ।
ਸਾਰੀ ਸਾਰੀ ਇੰਡਸਟਰੀ ਇੱਕ ਮੰਚ ਤੇ ਇਕੱਠੀ ਹੈਗੀ ਹੈ?
ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ।
ਸਾਰੀ ਇੰਡਸਟਰੀ
ਇਹ ਬਿਆਨ ਵੱਖਰੇ ਵੱਖਰੇ ਦਵਾ ਕੇ ਸਰਕਾਰ ਹੀ ਉਹ ਸਾਡੇ ਸਾਰੇ ਇਕੱਠੇ ਆ, ਸਾਰੇ ਇਕੱਠੇ ਆ।
ਜਿਸ ਤਰ੍ਹਾਂ ਹੋਜ਼ਰੀ ਹੋ ਗਈ, ਸਾਈਕਲ ਪਾਰਟਸ ਹੋ ਗਈ,
ਮੈਂ ਤੁਹਾਨੂੰ ਹੋਜ਼ਰੀ ਵਾਲੇ ਗੱਲ ਰੋਜ਼ ਰੌਲਾ ਪਾਉਂਦੇ ਨੇ ਕਿ ਮੈਂ ਇੱਕ ਕਪੜਾ ਲਿਆਂਦਾ, ਸਾਫ ਸੁਥਰਾ ਕਪੜਾ ਲਿਆਂਦਾ, ਮੈਂ ਕਮੀਜ਼ ਬਣਾਤੀ, ਕਮੀਜ਼ ਨੂੰ ਧੋ ਕੇ ਪੈਕ ਕਰਕੇ ਕਰਨਾ। ਜੇ ਮੈਂ ਕਮੀਜ਼ ਨੂੰ ਧੋ ਕੇ ਪੈਕ ਕਰਨਾ ਤਾਂ ਮੇਰਾ ਕੈਮੀਕਲ ਹੈ, ਮੇਰਾ ਤਾਂ ਇੰਡਸਟਰੀ ਪੋਲੂਟ ਕਰ ਰਹੇ। ਤੇ ਅਸੀਂ ਰੋਜ਼ ਲੱਖਾਂ ਲੋਕ ਜਿਹੜੇ ਰੋਜ਼ ਆਦੀਆਂ ਕਮੀਜ਼ਾਂ ਧੋਂਦੇ ਨੇ, ਉਹਨੂੰ ਕੁਝ ਵੀ ਨਹੀਂ। ਉਹਦਾ ਟ੍ਰੀਟਮੈਂਟ ਕਿਹਨੇ ਕਰਨਾ? ਮਿਊਨਿਸਪਲ ਕਾਰਪੋਰੇਸ਼ਨ ਉੱਥੇ ਨਹੀਂ ਕਰ ਰਹੀ।
ਉਹੀ ਹੈ ਕਿ
ਸਰਕਾਰ ਸਰਕਾਰ ਅਲਟੀਮੇਟਲੀ ਸਰਕਾਰ ਚਾਵੇ, ਅੱਜ ਸਾਰਾ ਸੀਵਰੇਜ ਹਰ ਆਦਮੀ ਅਗਰ ਕਮਨ ਵੀ ਹਰ ਕਲੋਨੀ ਵਾਲਾ ਆਪਣਾ ਆਪਣਾ ਸੀਵਰੇਜ ਟ੍ਰੀਟ ਕਰ ਰਿਹਾ, is it possible? ਮੈਂ ਕਹਿੰਦਾ ਇੱਕ ਮਹੱਲਾ ਦਾ ਸਾਰਾ ਕੱਲ ਲੈ ਵੀ ਜਿੰਨਾ ਤੁਹਾਡਾ ਸੀਵਰੇਜ ਨਿਕਲਦਾ ਤੁਸੀਂ ਇਹਦਾ ਟ੍ਰੀਟ ਕਰਕੇ ਭੇਜੋ, not possible. ਇਹ ਬਿਲਕੁਲ ਧੱਕਾ ਹੈ, ਇਹ ਧੱਕਾ ਧੱਕਾ ਨਹੀਂ, ਮੈਂ ਵੀ ਧੱਕਾ ਵੀ ਕਹਿਣਾ ਕੁਝ ਹੋਰ ਹੈ।
ਧੱਕਾ ਕਰ ਰਹੀ ਹੈ ਸਰਕਾਰ।
ਸਰਕਾਰ ਆਦੀਆਂ ਕਮਜ਼ੋਰੀਆਂ ਸਾਡੇ ਸਿਰ ਤੇ ਪਾ ਰਹੀ ਹੈ।
ਤੇ ਹੁਣ ਤੁਸੀਂ ਕੀ ਮੰਗ ਕੀਤੀ ਹੈਗੀ, ਜਿਹੜੀ ਮੰਗ ਕੀ ਕਰਦੇ?
ਅਸੀਂ ਤਾਂ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ। ਅਸੀਂ ਤਾਂ ਕਹਿ ਸਕਦੇ ਹਾਂ ਸਰਕਾਰ ਪੁਲ ਸਾਡੇ ਸਿਰ ਤੇ ਸਾਡੇ ਸਿਰ ਭਜਾਣਾ ਚਾਹੁੰਦੇ ਨੇ ਭਜਾ ਲੈਣ, ਜੇ ਨੀਅਤ ਸਾਫ਼ ਕਰਕੇ ਕਰਨਾ ਚਾਹੁੰਦੇ ਨੇ ਤਾਂ ਨੀਅਤ ਸਾਫ਼ ਕਰਕੇ ਆਪੇ ਕਰ ਲੈਣ, ਜਾਂ ਸਾਨੂੰ ਜ਼ਿੰਮੇਵਾਰੀ ਦੇ ਦੇਣ, ਅਸੀਂ ਕਰ ਲਾਂਗੇ।
ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਧਰਨਾ ਪ੍ਰਦਰਸ਼ਨ ਵੀ ਲਗਾਇਆ ਜਾ ਸਕਦਾ?
ਮੈਂ ਪਹਿਲਾਂ ਕਹਿ ਚੁੱਕਿਆ ਨਾ, ਇੰਡਸਟਰੀ ਕੋਈ ਧਰਨਾ ਨਹੀਂ ਲਾਉਣਾ ਇੰਡਸਟਰੀ ਇੱਥੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਊਜਾ ਸਾਹਿਬ ਸਾਡੇ ਨਾਲ ਸਾਰੀ ਗੱਲਬਾਤ ਕਰਨ ਦੇ ਲਈ। ਤਾਂ ਸਾਰੀ ਗੱਲਬਾਤ ਤੁਸੀਂ ਸੁਣੀ ਹੈ ਜਿਹੜੀ ਇੰਡਸਟਰੀਲਿਸਟ ਨੇ, ਜਿਹੜੇ ਉਦਯੋਗਪਤੀ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਚਾਹੇ ਖੁੱਲ੍ਹੇ ਸ਼ਬਦਾਂ ਦੇ ਵਿੱਚ ਨਹੀਂ ਕਿਹਾ ਜਾ ਰਿਹਾ, ਪਰੰਤੂ ਉਹਨਾਂ ਦੇ ਕਹਿਣ ਦਾ ਮਤਲਬ ਇਹੀ ਹੈ ਕਿ ਸਰਕਾਰ ਵੱਲੋਂ ਜਿਹੜਾ ਉਹਨਾਂ ਉੱਪਰ ਧੱਕਾ ਕੀਤਾ ਜਾ ਰਿਹਾ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਪਹਿਲਾਂ ਜਿਹੜਾ ਮੁਲਾਂਕਣ ਕਰੇ ਕਿ ਪਾਣੀ ਹੈ ਜਿਹੜਾ ਬੁੱਢੇ ਨਾਲੇ ਦੇ ਵਿੱਚ ਕਿਹੜੀ ਇੰਡਸਟਰੀ ਦਾ ਆ ਰਿਹਾ। ਸਿਰਫ ਇੰਡਸਟਰੀ ਦਾ ਪਾਣੀ ਨਹੀਂ, ਉਸ ਦੇ ਵਿੱਚ ਕਈ ਹੋਰ ਜਿਹੜੀਆਂ ਹੌਜ਼ਰੀ ਨੂੰ ਲੈ ਕੇ ਗੱਲ ਕਰੀਏ ਜਾਂ ਹੋਰ ਜਿਹੜੇ ਕਿੱਤੇ ਨੇ ਉਹਨਾਂ ਨੂੰ ਗੱਲ ਕਰੀਏ ਤਾਂ ਪਾਣੀ ਹੋਰ ਵੀ ਪਾਸਿਓਂ ਜਿਹੜਾ ਬੁੱਢੇ ਨਾਲੇ ਦੇ ਵਿੱਚ ਆਉਂਦਾ। ਤਾਂ ਇਸ ਨੂੰ ਲੈ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਰਕਾਰ ਚਾਹਵੇ ਤਾਂ ਇੱਥੋਂ ਦੀ ਜਿਹੜੀ ਹੈ ਸਾਨੂੰ ਜਗ੍ਹਾ ਕਿਤੇ ਹੋਰ ਦੇ ਕੇ ਜਿਹੜੀ ਇੰਡਸਟਰੀ ਨੂੰ ਜਿਹੜਾ ਸ਼ਹਿਰ ਤੋਂ ਬਾਹਰ ਕੱਢ ਸਕਦੀ ਹੈ, ਪਰੰਤੂ ਸਰਕਾਰ ਦੀ ਇਸ ਵੱਲ ਜਿਹੜੀ ਨੀਅਤ ਨਹੀਂ ਹੈ। ਪਰੰਤੂ ਹੁਣ ਸਰਕਾਰ ਵੱਲੋਂ ਇਸ ਮੰਗ ਨੂੰ ਲੈ ਕੇ ਕੀ ਜਵਾਬ ਆਉਂਦਾ, ਉਹ ਜਿਹੜੀ ਵੇਖਣ ਵਾਲੀ ਗੱਲ ਹੋਏਗੀ। ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਧਰਮੇ ਅਰੋੜਾ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.